ਪਰਿਵਾਰ ਦੇ ਮੋਬਾਈਲ ਨੰਬਰ ਸਮੇਤ ਰਿਸ਼ਤਾ ਨੋਟ ਕਰੋ ਜੀ। ਜਿਹੜੇ ਭੈਣ ਭਰਾ ਨਵੇਂ ਜੁੜੇ ਨੇ, ਚੈਨਲ ਸਬਸਕ੍ਰਾਈਬ ਕਰ ਦਿਓ ਤੇ ਬਾਕੀ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦਿਓ, ਕਿਉਂਕਿ ਜ਼ਿਆਦਾਤਰ ਆਪਾਂ ਸ਼ਾਰਟ ਵੀਡੀਓ ਪਾਉਣੇ ਹੁੰਦੇ ਆ। ਇਹ ਲੌਂਗ ਵੀਡੀਓ 'ਚ ਨਾਲ ਬੈਲ ਆਈਕਨ ਦਾ ਬਟਨ ਦਿਖ ਰਿਹਾ ਹੋਊ, ਉਹ ਦਬਾ ਦਿਓ। ਕੋਈ ਵੀ ਰਿਸ਼ਤਾ ਮਿਸ ਨਹੀਂ ਹੋਊਗਾ, ਹਰੇਕ ਰਿਸ਼ਤਾ ਤੁਹਾਡੇ ਕੋਲੇ ਪਹੁੰਚੂਗਾ। ਤੇ ਜਿਨ੍ਹਾਂ ਨੇ ਐਡ ਪਵਾਉਣੀ ਹੈ, ਹੇਠਾਂ ਰੈੱਡ ਪੱਟੀ ਜੋ ਨੰਬਰ ਲਿਖਿਆ ਹੋਇਆ, ਪੀਲੀ ਪੱਟੀ 'ਚ ਲਾਲ ਅੱਖਰਾਂ 'ਚ, ਉਹਦੇ ਉੱਤੇ ਤੁਸੀਂ ਆਪਣਾ ਬਾਇਓਡਾਟਾ ਭੇਜ ਸਕਦੇ ਹੋ ਐਡ ਪਾਉਣ ਵਾਸਤੇ। ਤੇ ਬਾਕੀ ਜਿਨ੍ਹਾਂ ਨੇ ਗੱਲ ਕਰਨੀ ਹੁੰਦੀ ਹੈ, ਸ਼ਾਮ ਨੂੰ 7:30 ਤੋਂ 8:30 ਵਜੇ ਤੱਕ ਤੁਸੀਂ ਗੱਲ ਕਰ ਸਕਦੇ ਹੋ। ਤੇ ਐਡ ਪਵਾਉਣ ਵਾਸਤੇ ਮੈਸੇਜ ਜਦੋਂ ਮਰਜ਼ੀ ਕਰ ਦਿਓ WhatsApp ਤੇ। ਪ੍ਰੋਫਾਈਲ ਨੰਬਰ MB 1234 ਜੀ, ਨਾਮ ਸਿੰਘ ਹੈ, ਪਤਾ ਤਰਨ ਤਾਰਨ ਤੋਂ ਬਿਲੋਂਗ ਕਰਦੇ ਆ, ਪੜ੍ਹਾਈ ਪਲੱਸ 2 ਕੀਤੀ ਹੋਈ ਆ, ਭੈਣਾਂ ਤਿੰਨ ਨੇ, ਇੱਕ ਮੈਰਿਡ ਆ, ਦੋ ਅਨਮੈਰਿਡ ਨੇ, ਭਰਾ ਕੋਈ ਨਹੀਂ, ਇਕੱਲਾ ਮੁੰਡਾ। ਕੱਦ 5 ਫੁੱਟ 8 ਇੰਚ, ਕਾਸਟ ਜੱਟ ਸਿੱਖ, ਗੋਤ ਔਲਖ ਆ ਜੀ, ਡੇਟ ਆਫ ਬਰਥ 4/6/93 ਦਾ। ਤੇ ਬਾਕੀ ਇੱਕ ਚੀਜ਼ ਹੋਰ ਹੈ ਜੀ, ਐਡ ਪਾਉਣ ਦੇ ਨਾਲ ਨਾਲ ਸਾਡਾ ਚੈਨਲ ਇਹ ਜਿਹੜਾ ਨੰਬਰ ਹੈ ਸੇਵ ਕਰ ਲਿਓ, WhatsApp ਦੇ ਸਟੇਟਸ ਰਾਹੀਂ ਤੁਹਾਨੂੰ ਹਰ ਇੱਕ ਜਾਣਕਾਰੀ ਮਿਲਦੀ ਰਹੇਗੀ। ਕੰਮ 10 ਕਿੱਲੇ ਜ਼ਮੀਨ ਆ ਜੀ, ਮੁੰਡਾ PR ਆ Germany, ਪੜ੍ਹੀ ਲਿਖੀ ਸੁੰਦਰ ਕੁੜੀ ਇਹਨਾਂ ਨੂੰ 5 ਫੁੱਟ 4 ਇੰਚ ਕੱਦ ਦੀ ਚਾਹੀਦੀ ਹੈ, ਪਲੱਸ ਹੋਵੇ ਇਦੋਂ ਕੱਦ। ਤੇ ਲਾਲ ਪੱਟੀ 'ਚ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਤੁਸੀਂ ਰਿਸ਼ਤੇ ਬਾਰੇ ਇਹਨਾਂ ਨਾਲ ਗੱਲ ਕਰ ਸਕਦੇ ਹੋ। ਬੈਲ ਆਈਕਨ ਜ਼ਰੂਰ ਦਬਾ ਦਿਓ।